ਇੱਧਰ ਜੋ
ਨਹੀਂ, ਦੁੱਖ ਰੱਖੀ ਆ।
ਫਿਲਟਰ ਦਾ ਪਾਣੀ ਲੈਣਾ ਹੈ।
ਹੈਂ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? I hope ਤੁਸੀਂ ਸਾਰੇ ਘੈਂਟ ਹੋਵੋਗੇ। ਲੋ ਜੀ, ਅੱਜ ਰੋਟੀ ਪਾਣੀ ਪਾ ਕੇ ਜਦੋਂ ਮੈਂ ਹਟਿਆ ਤੇ ਰੋਟੀ ਖਾਣ ਲੱਗਾ ਸੀਗਾ, ਨਾਲੇ ਕੱਲ੍ਹ ਚਾਚੇ ਦਾ ਫੋਨ ਆ ਗਿਆ, ਕਹਿੰਦਾ ਕਾਕਾ ਅੱਜ ਘਰੇ ਰਹਿ, ਤੇਰੀ ਇਹ ਲੋੜ ਨਹੀਂ ਹੈਗੀ, ਅੱਜ ਘਰੇ ਹੀ ਆ। ਵੇ ਉਹ ਵੀ ਥੋੜ੍ਹਾ ਹੀ ਕੰਮ ਸੀ ਮੋਂਟੀ ਦਾ, ਬਸ ਉਹ ਨਹੀਂ ਅੱਜ ਮੇਰੇ ਖਿਆਲ ਨਾਲ ਕੰਮ ਖਤਮ ਹੋ ਜਾਣਾ ਵਾ, ਫਿਰ ਨੈਕਸਟ ਕੰਮ 'ਤੇ ਲੱਗਣਾ ਆ। ਫਿਰ ਉਹਨੀ ਮੈਨੂੰ ਅੱਜ ਕਹਿੰਦੇ ਕਿ ਤੂੰ ਘਰੇ ਰਹਿ। ਫਿਰ ਉਹ ਤਿੰਨੇ ਜਣੇ ਚੱਲ ਗਏ, ਮਤਲਬ ਕਰਨੀ ਤੇ ਉਹ ਤੇ ਉਹ ਬਿੱਲਾ ਭਾਜੀ ਤੇ ਕਾਲੂ ਚਾਚਾ ਚਲੇ ਗਏ। ਜਰਾਓ आज स्कूले नहीं गए? आज मुझको भी छुट्टी है, इधर रहना सारी दिहाड़ी।
ਆ ਗਈ।
ये मटरी है, इधर रहो। अच्छा मेरे को रहना यार अभी तो।
ਚੈਲੰਜ ਕਰੀਏ, ਕੱਲ ਦੀ ਵੀ ਛੁੱਟੀ ਹੈ।
क्या ਚੱਲ ਚੈਲੰਜ? ਕਿਹੜਾ ਚੈਲੰਜ
ਹਾਂ।
ਹੈ? ਪੈਸੇ ਦਾ ਨਹੀਂ ਮੇਰੇ ਕੋਲ। ਕਿੱਦਾਂ ਵੇ,
ਠੀਕ ਹੈ।
ਕੀ ਕਰਦੇ ਆ?
ਫਿਲਟਰ ਦਾ ਪਾਣੀ ਲੈਣਾ ਹੈ।
ਹੈਂ,
ਫਿਲਟਰ ਫਿਲਟਰ ਦਾ ਪਾਣੀ।
ਫਿਲਟਰ ਉਹ ਵੀ ਹੁੰਦਾ? ਅੱਛਾ, ਫਿਲਟਰ ਦਾ ਪਾਣੀ।
ਫਿਲਟਰ ਫਿਲਟਰ ਦਾ ਇਹਨੂੰ ਪੈਣਾ ਹੀ ਆ।
ਹੂੰ ਕੌਣ ਕਿਹਨੇ ਪੀਣਾ ਫਿਲਟਰ ਦਾ ਪਾਣੀ?
ਆ ਉਹ ਭਾਈ ਨਹੀਂ।
ਹੂੰ ਅੱਜ ਤਾਂ ਫਿਲਹਾਲ ਵਿਹਲੇ ਹੀ ਆ। ਮੋਟਰਸਾਈਕਲ ਵੱਡੇ ਸਟੈਂਡ ਤੇ ਲਾ ਕੇ ਇਹਨੇ ਯਾਰ ਪੰਗੇ ਜੇ ਲਈਏ। ਹੁਣ ਕਰਦਾ ਹੀ ਖੜਾ ਇੱਕ ਮਹੀਨਾ ਤੋਂ, ਮੇਰੇ ਖਿਆਲ ਨਾਲ ਡੇਢ ਮਹੀਨਾ ਹੋ ਹੀ ਗਿਆ ਇਹਨੂੰ ਇੱਦਾਂ ਹੀ ਖੜੇ ਨੂੰ। ਹੁਣ ਸੈਟਿੰਗ ਸੂਟਿੰਗ ਕਰਦਾ ਇਹਦੀ। ਆਹ ਕੀ ਆ ਯਾਰ, ਇਹਦੀ ਬੈਟਰੀ ਦੀ ਤਾਂ ਪਹਿਲਾਂ ਦੇਖਣਾ ਨਹੀਂ ਆ। ਸਟਾਰਟ ਕਰਕੇ ਦੇਖਦੇ, ਤੇਲ ਮੇਰੇ ਖਿਆਲ ਨਾਲ ਹੈਗਾ ਤਾਂ ਹੈ, ਸਟਾਰਟ ਕਰਕੇ ਦੇਖਦਾ ਮੈਂ। ਮੈਨੂੰ ਲੱਗਦਾ ਨਹੀਂ ਹਨਾ। ਹੂੰ ਗੁੱਸਾ ਕਰ ਗਿਆ, ਗੁੱਸਾ ਕਰ ਗਿਆ ਯਾਰ, ਕਈ ਚਿਰ ਦਾ ਖੜਾ ਇੱਦਾਂ, ਗੁੱਸਾ ਕੀਤਾ ਹੈ। ਆਹ ਕਨੈਕਸ਼ਨ ਟੁੱਟਾ ਸੀ, ਇਹਨੂੰ ਸੈੱਟ ਕਰਤਾ। ਹੁਣ ਦੇਖਦਾ। ਅਰੇ ਵਾਹ, ਹੁਣ ਸਟਾਰਟ ਕਰਕੇ ਦੇਖਦਾ। ਮੰਨ ਗਿਆ ਯਾਰ। ਲਓ ਸਟੈਂਡ ਜਿਹਾ ਪਿੱਛੇ ਕਰਕੇ। ਮੰਨ ਗਿਆ ਯਾਰ, ਮੰਨ ਗਿਆ, ਉਹ ਮੰਨ ਗਿਆ।
ਮੈਂ ਇਹਨੂੰ ਸਟਾਰਟ ਕਰਦਾ ਸੀ ਤੇ ਜਦੋਂ ਮਾੜੀ ਜਿਹੀ ਰੇਸ ਦਿੱਤੀ, ਮੈਨੂੰ ਲੱਗਦਾ ਰੇਸ ਵਾਲੀ ਤਾਰ ਟੁੱਟ ਗਈ, ਨਾ ਹੈਂਡਲ ਘੁੰਮਦਾ। ਫਿਰ ਉੱਚੀ ਉੱਚੀ ਰੇਸਾਂ ਦੇਣ ਲੱਗ ਪਿਆ। ਫਿਰ ਮੈਂ ਇੱਥੋਂ ਚੈੱਕ ਕੀਤਾ, ਫਿਰ ਰੇਸ ਵਾਲੀ ਤਾਰ ਟੁੱਟ ਗਈ। ਰੇਸ ਵਾਲੀ ਤਾਰ ਲੈ ਕੇ ਆਇਆ। ਜੇ ਕੱਲ੍ਹ ਨੂੰ ਵਿਹਲਾ ਹੋਇਆ ਤਾਂ ਨਾਲੇ ਚੈਨ ਸੈੱਟ ਨਵਾਂ ਲੈ ਕੇ ਆਉਂਗਾ, ਚੈਨ ਸੈੱਟ ਨਵਾਂ ਲੈ ਕੇ ਆਉਣਾ। ਆਹ ਵੀ ਪੁੱਛੂੰਗਾ ਉੱਥੋਂ, ਇਹ ਮੇਰੇ ਖਿਆਲ ਨਾਲ ਥੋੜ੍ਹਾ ਮਹਿੰਗਾ ਹੀ ਮਿਲਣਾ। ਇਹ ਤਾਂ <clears throat> light ਜਿਹੀ ਆ ਇਹ ਤਾਂ, ਪਰ ਉੱਦਾਂ ਵੀ ਸੈੱਟ ਹੋ ਜੂ ਜੇ ਫਿਲਹਾਲ ਆਪਾਂ ਕੰਮ ਚਲਾਉਣਾ ਹੋਇਆ। ਫਿਰ ਇਹ ਉੱਥੇ ਦੇ ਕੇ ਨਾਲੇ ਆਹ ਵਾਲਾ ਫੁੱਟ ਫੁੱਟ ਰੈਸਟ ਲੈ ਕੇ ਆਉਣਾ। ਫਿਰ ਭਾਈ ਨੂੰ ਦੇ ਕੇ ਆਊਂਗਾ ਉੱਥੇ ਦੁਕਾਨ 'ਤੇ, ਕਹਿਣਾ ਭਾਜੀ ਚੈਨ ਸੈੱਟ ਪਾ ਦਿਓ ਅਤੇ ਤਾਰ ਆਹ ਵੀ ਪਾ ਦਿਓ, ਕਹਿਣਾ ਫੁੱਟ ਰੈਸਟ। ਅਤੇ ਪੈਂਚਰ ਪੁੰਚਰ ਜੇ ਹੋਇਆ ਫਿਰ ਪੈਂਚਰ ਪੈਂਚਰ ਤਾਂ ਹੋਣਾ ਨਹੀਂ ਉਹਦਾ, ਕਿਤੇ ਗਿਆ ਤਾਂ ਹੈ ਨਹੀਂ, ਇੱਦੀ ਖੜ੍ਹੇ ਦੀ ਹਵਾ ਨਿਕਲ ਗਈ। ਫਿਰ ਦੇਖਦੇ ਹਾਂ ਕੀ ਸਿਸਟਮ ਹੈ ਇਹਦਾ। तुम कौन हो? तुम्हारा नाम क्या है?
ਆਲਿਆ।
अरे ਉੱਦਾਂ ਤੂੰ ਬੋਲਦੀ ਨਹੀਂ, ਹੁਣ ਬੋਲੀ ਜਾਂਦੀ। आलिया, तुम्हारा नाम क्या है?
ਲੀਸ਼ਾ।
कौन से स्कूल में पढ़ती हो तुम?
ਲੀਸ਼ਾ ਕੀ ਕਲਾਸ ਮੇਂ।
नहीं, दिशा तो फर्स्ट में पढ़ती है, तुम कहाँ किस कौन सी क्लास में पढ़ती हो?
ਤੀਜੀ ਮੇਂ।
ਤੀਜੀ। ਗੈਂਗ ਆਉਂਦੀ ਵੀ, ਗੈਂਗ ਗੈਂਗ।
ਉਹ ਚੁੱਪ ਕਰ ਜਾ ਤੂੰ, ਕੁਛ ਨਹੀਂ ਹੋਇਆ। ਬਸ ਮੈਂ ਤੁਹਾਡਾ ਨਾਮ ਮੈਨੂੰ ਕਹਿੰਦਾ ਤੇਰਾ ਡੈਡੀ ਬੋਲ। ਚੁੱਪ ਕਰ ਜਾ, ਚੁੱਪ।
ਕੀ ਕਹਿੰਦਾ?
ਕਹਿੰਦਾ ਮੇਰਾ ਡੈਡੀ ਬੋਲਦਾ, ਬਲੌਕ ਕਰ ਦੋ।
ਆ ਗਿਆ ਨਹੀਂ ਉਹੀ ਬਿੱਲੋ ਟਾਈਮ ਨਹੀਂ ਯਾਰ, ਨਹੀਂ ਚੱਲੇ ਜਿਮ ਅੱਜ। ਅੱਜ ਅੱਜ ਆਪਾਂ ਲਾਉਣੇ ਬਾਈਸੈਪ ਤੇ ਟ੍ਰਾਈਸੈਪ ਇਕੱਠੇ, ਕਿਉਂਕਿ ਫਿਰ ਵੀਰਵਾਰ ਨੂੰ ਵੀ ਛੁੱਟੀ ਹੋ ਜਾਇਆ ਕਰਨੀ ਜਗ੍ਹਾ ਤੇ ਹੁੰਦਾ, ਫਿਰ ਟਾਈਮ ਫਿਰ ਜਿੰਮ 'ਚ ਨਹੀਂ ਵੀ ਕੰਮ ਤੋਂ ਸਿੱਧਾ ਜਿੰਮ 'ਤੇ ਬੰਦਾ ਚੱਲ ਜਾਂਦਾ। ਇਸ ਕਰਕੇ ਫਿਰ ਇੱਕ ਮਸਲ ਦੋ ਮਸਲ ਇਕੱਠੇ ਇੱਕ ਦਿਨ ਲਾ ਲਿਆ ਕਰਨੇ। ਜਿੰਮ ਦੇ ਵਿੱਚ ਪਹੁੰਚ ਚੁੱਕੇ ਸਾਡੇ ਮੁਗਲ ਭਾਜੀ ਹੁਣੀ ਜਿੰਮ ਲਾ ਰਹੇ ਆ। ਅੱਜ ਤਾਂ ਰਸ਼ ਥੋੜ੍ਹਾ ਹੀ ਹੈ, ਕੱਲ੍ਹ ਫੀਸ ਮੰਗ ਲਈ ਕਰਕੇ ਰਸ਼ ਥੋੜ੍ਹਾ ਹੈ ਨਾ। ਇਹ ਲੋਜੀਕਲ ਗੱਲ ਹੈ ਇਹ। ਲੋ ਜੀ, ਦਿਲਪ੍ਰੀਤ ਭਾਈ ਸਾਡੇ ਕੋਲ ਆ ਚੁੱਕੇ ਨੇ। ਹਾਂਜੀ ਭਾਜੀ, ਟੈਟੂ ਬਣਾਉਣਾ ਜੇ?
ਹਾਂਜੀ ਭਾਈ।
ਟੈਟੂ ਆ ਜਾਓ, ਬਹਿ ਜਾਓ ਭਾਜੀ। ਟੈਟੂ ਭਾਜੀ ਕਿੱਧਰ ਆ ਬਣਾਉਣਾ?
ਭਾਈ, ਜਿੱਦਾਂ ਤੁਹਾਨੂੰ ਵਧੀਆ ਲੱਗੇ।
ਭਾਈ ਧੌਣ ਤੇ ਕਿ ਬਾਂਹ ਤੇ?
ਬਾਹਰ।
ਇੱਕ ਧੌਣ ਤੇ ਮੈਂ ਫਿਰ ਫ੍ਰੀ ਬਣਾ ਦੂੰਗਾ, ਠੀਕ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਂਹ ਤੇ ਟੈਟੂ ਬਣਾਉਂਦੇ ਆ। ਲੋ ਜੀ, ਬਣਾਉਂਦੇ ਆ ਟੈਟੂ। ਭਾਜੀ ਕਿੱਦਾਂ Sukh ratia ਵਾਂਗੂ ਬਣਾਉਣਾ?
ਜਿੱਦਾਂ ਮਰਜ਼ੀ ਬਣਾ ਦਿਓ ਭਾਈ।
ਤੁਸੀਂ ਦੇਖ ਸਕਦੇ ਹੋ ਵੀਰ ਜੀ ਹੁਣੀ ਆਪਣੇ ਦਾਦਾ ਜੀ ਨੂੰ ਬਹੁਤ ਪਿਆਰ ਕਰਦੇ ਸੀ। ਇਹ ਦਾਦਾ ਜੀ ਨੇ ਹੁਣ ਦਾਦਾ ਜੀ ਨੇ ਲੜ ਪਿਆ, ਇਹ ਦਾਦਾ ਜੀ ਨੇ ਪੈਸੇ ਦਿੱਤੇ ਤੇ ਦਾਦਾ ਜੀ ਦੇ ਨਾਮ ਉੱਤੇ ਨੇ ਹੁਣ ਟੈਟੂ ਬਣਵਾਉਣਾ। ਕਹਿੰਦਾ ਦਾਦਾ ਜੀ ਦਾ ਨਾਮ ਹਟਾਉਣਾ ਇੱਥੋਂ। ਇਹ ਦਾਦਾ ਜੀ ਨੇ ਪੈਸੇ ਦਿੱਤੇ, ਮੇਰੀ ਭੈਣ ਨੂੰ ਪੈਸੇ ਦਿੰਦੇ ਰਹਿੰਦੇ, ਮੈਨੂੰ ਨਹੀਂ ਪੈਸੇ ਦਿੰਦੇ। ਇਹ ਨਾਮ ਹੁਣ ਇਹਨਾਂ ਦਾ ਆਪਾਂ ਸਿੰਘ ਜੋਗਾ ਜੋਗਾ ਸਿੰਘ ਲਿਖਿਆ ਸੀਗਾ। ਸਿੰਘ ਦਾ ਆਪਾਂ ਉਹ ਕਰਤਾ, ਕੀ ਕਰਤਾ ਆ, ਇਰੇਜ਼ ਕਰਤਾ ਆ ਇਹਦੇ ਉੱਤੇ ਟੈਟੂ ਬਣਾ ਕੇ।
ਰੇਜ਼।
ਤੇ ਹੁਣ ਜੋਗਾ ਸਿੰਘ ਜੀ ਇਰੇਜ਼ ਕਰਨੇ ਅਸੀਂ। ਤੋ ਫਾਈਨਲੀ ਜਿਹੜਾ ਜੋਗਾ ਸਿੰਘ ਜੀ ਦਾ ਟੈਟੂ ਸੀ ਆਇਆ ਆਇਆ ਔਰ ਰਿਮੂਵ ਕਰ ਦਿੱਤਾ ਆਪਾਂ, ਕਿਉਂਕਿ ਪੈਸੇ ਨਹੀਂ ਦਿੱਤੇ ਸੀ ਹੁਣ। ਤੇ ਆਪਾਂ ਟੈਟੂ ਕੰਪਲੀਟ ਹੋ ਚੁੱਕਿਆ ਸਾਡਾ ਬਾਂਹ ਦਾ, ਤੇ ਹੁਣ ਇਹਦੀ ਧੌਣ ਦੇ ਬਣਾਉਣਾ ਆ। ਤੇ ਧੌਣ ਦੇ ਮਤਲਬ ਪਤਾ ਨਹੀਂ ਭਾਜੀ ਕੀ ਲਿਖਣਾ,
ਅਸੀਂ ਬੁੱਕ ਦੇ ਨਹੀਂ ਸਿਰ ਗਹਿਰਾ ਦੇ।
ਅਨਸਟੋਪ ਅਨਸਟੋਪੇਬਲ ਅਨਸਟੋਪੇਬਲ ਲਗਾਉਣਾ ਆ।
ਨਹੀਂ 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 ਨਹੀਂ।
ਉਹੀ ਇਹਦਾ ਮਤਲਬ ਇਹੀ ਆ, ਅਸੀਂ ਬੁੱਕ ਦੇ ਨਹੀਂ ਸਿਰ ਕਹਿਣਾ ਅਨਸਟੋਪੇਬਲ।
ਪਹਿਲਾਂ ਮੈਂ ਸਾਡੇ ਬਣਾਉਣਾ ਬੁੱਕ ਤੇ।
ਉਹ ਤਾਂ ਬਣਾ ਲਈ, ਬਾਅਦ ਚੋਂ ਨਹੀਂ ਬਣਾ ਲਈ। ਹੁਣ ਪਹਿਲਾਂ ਪੇਮੈਂਟ ਵੀ ਪੂਰੀ ਕਰਨੀ ਹੈ ਨਾ ਫਿਰ ਆਪਾਂ ਹੁਣ। ਫਿਰ ਠੀਕ ਆ ਜੀ, ਇਹਦੀ ਧੌਣ ਤੇ ਬਣਾਉਂਦੇ ਟੈਟੂ ਭਾਈ। ਹੁਣ ਇਹ ਧੌਣ ਤੇ ਹੁਣ ਪਹਿਲਾਂ ਸਾਫ਼ ਕਰਨੀ ਪੈਣੀ, ਪਤਾ ਨਹੀਂ ਨਹਾਤਾ ਕਿ ਨਹੀਂ ਨਹਾਤਾ ਬਾਂਦਰ ਨੇ। ਐ ਤੈਨੂੰ ਕਰ ਓਏ, ਮੈਂ ਵਾਲਾ ਦੇਖਦਾ ਜੰਮੀ ਹੋ ਉਹ ਪਰ ਤਾਂ ਪਾਲੇ ਭਾਈ, ਧੌਣ ਖਿੱਚ ਕੇ ਰੱਖ।
ਉਹ ਨਾ ਕਰ ਯਾਰ।
ਚੱਲ ਫਿਰ ਨਾਓ ਟੈਟੂ is starting. ਧੌਣ ਦਿਖਾਓ ਆਪਣੀ, ਦਿਖਾ। ਸੋ ਫਾਈਨਲੀ ਕਿਹੜੀ ਲਾਈਨ ਹੁੰਦੀ ਉਹ, ਹਾਰਟ ਬੀਟ ਲਾਈਨ ਬਣ ਚੁੱਕੀ ਆ ਦਿਲਪ੍ਰੀਤ ਭਾਈ ਦੀ ਧੌਣ ਤੇ। ਬਹੁਤ ਵਧੀਆ ਲੱਗ ਰਹੀ ਹੈ। ਨਹੀਂ ਆਪਣੀ ਸਹੇਲੀ ਦੇ ਨਾਂ ਦੀ ਬਣਾਈ ਆ ਹੈਂ।
ਉਹ ਭਰਾਵਾ,
ਇਹ ਟੂ ਟੈਟੂ ਕਵਰ ਅਪ ਹੋ ਗਏ ਆ ਤੇ ਬਹੁਤ ਵਧੀਆ ਲੱਗ ਰਹੀ ਬਾਬੇ। ਦਿਖਾਇਓ ਇੱਕ ਮਿੰਟ
ਉਹ ਵੀ ਬਣਾਤਾ।
ਇਹਨਾਂ ਨੂੰ। ਹਾਂ, ਗੱਲਬਾਤ ਪੂਰੀ ਲੱਗ ਰਹੀ ਆ, ਐਨ ਓਕੇ ਆ। ਭਾਈ ਇੱਕ ਤੁਹਾਡੇ ਇੱਥੇ ਬਣਾਉਣਾ, ਇੱਥੇ ਜਿੱਦਾਂ Sukh ratia ਨਹੀਂ ਦਾ ਤੇ ਨਹੀਂ ਬਣਾਇਆ ਇੱਥੇ, ਇੱਥੇ ਇੱਥੇ ਬਣਾਉਣਾ, ਇੱਥੇ ਆ ਮੱਥੇ ਤੇ ਇੱਥੇ ਬਣਾਉਣਾ ਤੁਹਾਡੇ।
ਬਸ ਕਰ ਯਾਰ। ਯਾਰ ਧੋਣ ਵਾਲਾ ਮੱਥਾ।
ਇੱਕ ਇੱਕ ਰਹਿ ਗਈ, ਇੱਕ ਇੱਥੇ ਮੱਥੇ ਤੇ ਬਣਾਉਣਾ Sukh ratia ਨੂੰ, ਠੀਕ ਆ?
ਮੈਂ ਉਹੀ ਕਹਿਣ ਲੱਗਾ ਸੀ।
ਹਾਂ, ਇੱਥੇ ਬਣਾਉਣਾ, ਉਹ ਸਭ ਤੋਂ ਬਹੁਤ ਵਧੀਆ ਲੱਗਣਾ। ਆਇਆ ਦਿਲਪ੍ਰੀਤ ਆ ਜਾ। ਉਹ ਦਿਲਪ੍ਰੀਤ ਲਿਖਾ ਦੇ ਇੱਥੇ।
ਦੁੱਖ ਨਾਲ ਭਰਿਆ ਹੋਇਆ ਰੱਖਿਆ।
ਦੁੱਖ ਰੱਖੀ ਆ। ਵਾਓ, ਆਇਆ ਆਇਆ, ਖੜਾ ਹੋ, ਖੜਾ ਹੋ ਪ੍ਰੀਤ। ਹਾਂਜੀ ਭਾਜੀ, ਤੁਹਾਨੂੰ ਸਾਡੀ ਇੱਥੇ, ਹਾਂਜੀ ਉਹ ਭਾਈ ਇੱਧਰ ਨੂੰ ਕਰੋ ਮੂੰਹ। ਆ ਭਾਈ ਦਾ Sukh ratia ਵਾਲਾ ਟੈਟੂ ਇੱਧਰ।
ਨਹੀਂ, ਦੁੱਖ ਰੱਖਿਆ।
ਦੁੱਖ, ਓਕੇ, ਦੁੱਖ ਰਤੀਆ ਬ్రో।
ਜੀ ਸਾਈਨ ਟੂ ਗੋਡ, ਠੀਕ ਆ, ਮੈਕਸੀਕੇ ਕਹਿੰਦੇ ਰੱਬ ਨਾਲ ਸਾਈਨ ਆ, ਠੀਕ ਆ, ਚੰਗਾ ਚੰਗਾ ਬਣਨੇ ਨੂੰ ਐ ਨਹੀਂ ਮੈਂ ਜੱਟ। ਆਹ ਦੇਖੋ ਭਾਈ ਦੀ ਬਾਂਹ ਤੇ ਟੈਟੂ, ਭਾਜੀ ਧੌਣ ਤੇ ਟੈਟੂ, ਗੱਲਬਾਤ ਪੂਰੀ।
ਤੱਲੇ ਪਰਨਾ
ਇਹ ਨਹੀਂ ਵਧੀਆ।
ਆ ਤੇਰੇ ਦਲਜੀਤ ਸਿੰਘ ਦਾ ਪਰਨਾ
ਇਹ ਵਧੀਆ ਜ਼ਿਆਦੇ ਉੱਦਾਂ ਬਹੁਤ ਬਾਬੇ ਵਧੀਆ ਲੱਗਦਾ। ਇੱਕ ਹੈ ਦੀ ਤੇਰੀ ਫੋਟੋ ਖਿੱਚਦੀ ਹੈ ਫਿਰ ਜਿਹੜੀ ਉੱਥੇ ਵੀ ਲਾਉਣੀ ਆਪਾਂ ਹੈ ਆ ਥੰਬਨੇਲ।
ਥੰਬਨੇਲ।
ਯੈਸ, ਇਹ ਇਹਨੂੰ ਇੱਦਾਂ ਮਾੜੀਆਂ ਕਰ ਲੈ ਇੱਥੋਂ, ਇੱਦਾਂ ਇਹ ਇੱਦਾਂ ਕਰ ਲੈ, ਇੱਦਾਂ ਇੱਦਾਂ ਕਰ ਲੈ, ਇੱਦਾਂ ਕਰ ਲੈ, ਇੱਦਾਂ
ਇੱਧਰ ਹੀ ਆ ਬਈ।
ਉਹ
ਐਦਾਂ ਹਾਂ
ਉਹ ਕਰ ਲੈ ਇੱਦਾਂ, ਕੁਛ ਨਹੀਂ ਹੁੰਦਾ, ਉਹ ਕਰ ਲੈ।
ਰਹਿਣ ਦੇ, ਉਹ ਰਹਿਣ ਦੇ, ਉਹ ਰਹਿਣ ਦੇ।
ਉਹ ਭਰਾਵਾ ਥੰਬਨੇਲ ਤੇ ਥੋੜੀ ਦਿਸਣੀ ਆ। ਚੱਲ ਦੂਜੀ ਤਰ੍ਹਾਂ ਕਰ, ਇੱਦਾਂ ਆਹ ਕੱਢ ਦੇ, ਇਹਨੂੰ ਦੇਖੀ ਜਾਓ, ਉਹ ਵੀ ਐਂ ਕਰਦੇ,
ਇਹ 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 ਤਾਂ ਸਹੀ ਆ
ਭਰਾਵਾ ਘਰ ਦੇ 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 ਕਿਸੇ
ਕੁਛ ਨਹੀਂ ਹੁੰਦਾ ਇੱਦਾਂ।
ਭਰਾਵਾ, ਡੈਡੀ ਦੇਖਦਾ।
ਚੱਲ ਇੱਕ ਕਰ ਫੇ, ਇੱਕ ਕਰ ਦੇ, ਇੱਕ ਕਰ ਦੇ ਐਂ ਏਦੀ।
ਇੱਧਰ ਨਹੀਂ ਹੈਗੀ।
ਹਾਂਜੀ ਭਾਜੀ, ਕਿੱਦਾਂ ਬੰਦ ਕਰ ਲਾ ਭਾਈ, ਕਿੱਧਰ ਸਾਨੂੰ ਸਾਡੇ ਟੈਟੂ ਜ਼ੋਨ ਤੇ ਆ ਗਏ ਸਾਨੂੰ
ਹੋ ਗਿਆ।
ਭਾਈ ਜਿਹਨੇ ਟੈਟੂ ਬਣਾਉਣਾ ਹੋਇਆ ਭਾਈ ਮੋਹਿਤ ਜੋਨ ਕੋ ਆ ਜਿਓ।
Mohit tattoo zone bro, Mohit zone ਇਹ ਕੋਈ ਜ਼ੋਨ।
ਉਸ ਉਹ ਭਾਈ ਆਇਓ ਜਿਹਨੇ ਟੈਟੂ ਬਣਾਉਣਾ ਆ।
ਕਿਸੇ ਵੀ ਮੇਰੇ ਵੀਰ ਨੇ
ਨੀਅਰ ਛੋੜਾ ਛੋੜਾ ਸਕੂਲ,
ਨੀਅਰ ਬਾਏ ਛੋੜਾ ਸਕੂਲ, ਜੇ ਕਿਸੇ ਮੇਰੇ ਵੀਰ ਨੇ ਦੁੱਖ ਰਤੀਆ ਬਣਨਾ ਆ ਤਾਂ ਪਲੀਜ਼ ਵਧੀਆ ਪੈਨ, ਸੱਤਰ ਵਾਲਾ ਪੈਨ ਲੈ ਕੇ ਮੇਰੇ ਕੋਲ ਆ ਜਾਓ, ਮੈਂ ਟੈਟੂ ਨਾਲੇ ਖਾਣ ਪੀਣ ਨੂੰ ਬਰਗਰ ਬੁਰਗਰ ਲਿਆ, ਮੈਂ ਜ਼ਰੂਰ ਬਣਾਉਂਗਾ ਤੁਹਾਡੇ ਟੈਟੂ।
ਬਲੈਕ ਬਲੈਕ।
ਜੇ ਕਿਸੇ ਵੀ ਮੇਰੇ ਵੀਰ ਭਰਾ ਨੇ ਟੈਟੂ ਬਣਾਉਣਾ ਆ ਤਾਂ ਦਿਲਪ੍ਰੀਤ ਭਾਈ ਨਾਲ ਸੰਪਰਕ ਕਰੋ। ਹਾਂ, ਦੁੱਖ ਰਤੀਆ ਜੀ ਨੂੰ ਸ਼ੌਕ ਪੈ ਗਿਆ ਟੈਟੂ ਬਣਾਉਣ ਦਾ, ਦੁੱਖ ਰਤੀਏ ਮੇਰੇ ਟੈਟੂ ਬਣਾਉਣ ਲੱਗੇ ਆ।
ਆ ਵੀ
ਮਾਮਾ ਸਾਡੇ ਰੋਜ਼ ਹੀ ਟੈਟੂ ਬਣਦੇ ਰੰਗ ਬਰੰਗੇ।
ਓਏ ਮੇਰੀ ਗੱਲ ਸੁਣ, ਲਾਈਟ ਮਾਰ।
ਇੱਥੇ
ਸਿਰ 'ਚ ਮਾਰਦੇ ਲੈਟ। ਮੰਮਾ ਮੇਰੇ ਤਾਂ ਚੱਲ ਮਾੜਾ ਮੋਟਾ ਦੇਖ ਜਾਣਾ, ਰੋਜ਼ ਤੇ ਦਿਸਣਾ ਵੀ ਨਹੀਂ ਹੈਗਾ। ਮੰਮਾ ਚਿੱਟਾ ਪੈਨ ਲਿਆਉਣਾ ਪੈਣਾ। ਉਹ ਆ ਗਈ ਬਣਾਈ ਜਾਂਦਾ, ਇਹ ਦੂਜਾ ਗਾਂਧੀ ਦਾ ਨਹੀਂ ਬਣਾਈ ਜਾਂਦਾ ਭਰਾਵਾ, ਨੋਟ ਵਾਲਾ ਕਹਿੰਦਾ ਮੈਂ।
ਗਾਂਧੀ ਖੰਨੇ ਵਾਲਾ। ਨਹੀਂ ਨਹੀਂ ਨਹੀਂ,
ਉਹ ਉਹ ਆ ਗਈ। ਓ ਮਾਈ ਗੋਡ, ਇਹ ਮੰਮਾ ਇਹ ਉਹ ਆ ਇਹ ਜਿਹੜਾ ਤਾਂ ਤੋਤਲਾ ਨਹੀਂ ਬੋਲਦੇ ਟੈਟੂ ਵਾਲਾ, ਦੇਤੋ ਦੀ ਬੀਲ ਨਹੀਂ ਅੱਜ ਦਾਦੇ ਤੋਂ ਟੈਟੂ ਤਲਾਉਣ ਆਏ।
ਸੰਤ ਬੁਲਾਉਂਦੇ
ਆ ਗਈ ਬਣਾਤਾ।
ਬਸ।
ਬੈਟਮੈਨ ਬੈਟਮੈਨ।
ਆ ਦੇਖੀ, ਇੱਕੋ ਜੀ ਬਣਾਉਣੀ, ਇੱਕੋ ਜੀ ਬਣਾਉਣੀ ਆ ਤਾਂ ਲੈਣੀ ਮਾਰਨੀ, ਲੈਟ ਮਾਰੇ
ਇਹਦੇ ਤਾਂ ਦੋ ਚਪੇੜਾ ਹੋ ਗਈਆਂ, ਹੁਣ ਤੇਰੇ ਦੇ ਦੇ ਕਿੰਨੀਆਂ ਹੋਈਆਂ।
Cancer tattoo.
ਸਾਡੇ ਦੁੱਖ ਰਤੀਆ ਭਾਜੀ ਨਹੀਂ ਚੱਲੇ ਘਰ ਨੂੰ। ਲੋ ਜੀ, ਅਸੀਂ ਆਪਣਾ ਅੱਜ ਦਾ ਵਲੌਗ ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਬਾਏ ਬਾਏ। ਤੇ ਚੈਨਲ ਪਤਾ ਨਾ।